ਸਮਗਰਾ ਸਿੱਖਿਆ ਚੰਡੀਗੜ੍ਹ ਦੁਆਰਾ ਈਟੀਟੀ ਦੀਆਂ ਅਸਾਮੀਆਂ ਲਈ ਇਸ਼ਤਿਹਾਰ ਜਾਰੀ ਕੀਤਾ ਗਿਆ ਹੈ। ਇਸ ਵਿੱਚ ਕਿੰਨੀਆਂ ਅਸਾਮੀਆਂ ਹਨ ਅਤੇ ਕਿੰਨੀ ਫੀਸ ਹੈ, ਚੋਣ ਪ੍ਰਕਿਰਿਆ ਕੀ ਹੋਵੇਗੀ, ਆਓ ਇਸ ਬਾਰੇ ਗੱਲਬਾਤ ਕਰਦੇ ਹਾਂ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਇਸ ਨੂੰ ਦੇਖਣ ਵਾਲੇ ਸਾਰੇ ਸਰੋਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਤੇ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸ਼ੁਰੂ ਕਰਦੇ ਹਾਂ video. Junior basic teacher E T T ਦੀਆਂ ਅਸਾਮੀਆਂ ਲਈ ਭਰਤੀ, ਕੇਵਲ ਬਿਨੈ ਪੱਤਰ ਸਵੀਕਾਰ ਕੀਤੇ ਜਾਣਗੇ ਆਨਲਾਈਨ, ਕਿਸੇ ਹੋਰ ਢੰਗ ਨਾਲ ਕੋਈ ਸਵੀਕਾਰ ਨਹੀਂ ਕੀਤਾ ਜਾਵੇਗਾ। ਤੇ ਜਿਹੜੀ ਇਹਦੀ ਆਨਲਾਈਨ ਬਿਨੈਕਾਰ ਦੀ ਜਿਹੜੀ ਪੋਰਟਲ ਖੁੱਲੂਗਾ, ਉਹ ਸੱਤ ਅੱਠ ਦੋ ਹਜ਼ਾਰ ਪੱਚੀ ਨੂੰ ਸਵੇਰੇ ਗਿਆਰਾਂ ਵਜੇ ਤੋਂ, ਤੇ ਇਹਦੀ ਅੰਤਿਮ ਡੇਟ ਜਿਹੜੀ ਹੈਗੀ ਆ ਉਹ ਅਠਾਈ ਅੱਠ ਦੋ ਹਜ਼ਾਰ ਪੱਚੀ ਪੰਜ ਵਜੇ ਤੱਕ। ਫੀਸ ਜਮ੍ਹਾਂ ਕਰਾਉਣ ਦੀ ਅੰਤਿਮ ਮਿਤੀ ਹੈਗੀ ਆ ਤੀਹ ਅੱਠ ਦੋ ਹਜ਼ਾਰ ਪੱਚੀ ਦੁਪਹਿਰ ਦੋ ਵਜੇ ਤੱਕ, ਠੀਕ ਹੈ ਜੀ। ਤੇ ਇਹਦੀ ਵੈਬਸਾਈਟ ਹੈਗੀ ਹੈਗੀ W W dot S S A Chandigarh dot N I C dot in। ਇਹ 'ਤੇ ਜਾ ਕੇ ਤੁਸੀਂ ਹੋਰ ਇਹਦੇ ਵੇਰਵੇ ਵੀ ਕੀ ਕੀ ਚਾਹੀਦਾ, ਉਹ ਬਾਰੇ ਦੇਖ ਸਕਦੇ ਹਾਂ। ਅਸਾਮੀਆਂ ਦੀ ਗਿਣਤੀ ਹੈਗੀ ਹੈ ਜੀ ਦੋ ਸੌ ਅਠਾਰਾਂ, ਤੇ ਜਿਨ੍ਹਾਂ ਵਿੱਚੋਂ ਜਨਰਲ ਵਾਸਤੇ ਇੱਕ ਸੌ ਇੱਕ, ਸੌਰੀ, ਇੱਕ ਸੌ ਗਿਆਰਾਂ, O B C ਚੁਤਾਲੀ, ਐਸ ਸੀ ਇਕਤਾਲੀ ਤੇ ਈ ਡਬਲਯੂ ਬਾਈ ਨੇਗੀਆਂ ਜੀ। ਕੁੱਲ ਦੋ ਸੌ ਅਠਾਰਾਂ ਨੇਗੀਆਂ, ਠੀਕ ਹੈ ਜੀ। ਤੇ ਇਸ ਵਿੱਚ ਇਹ ਨਿਰੋਲ ਠੇਕੇ ਆਧਾਰ ਤੇ ਹੋਊਗੀ ਭਰਤੀ ਜੀ ਇਹਦੀ, ਇਹ ਠੇਕੇਦਾਰ ਤੇ। ਬਾਕੀ ਕੋਟੇ ਸਿਰਫ ਸਾਰੇ ਉਵੇਂ ਮਿਲਣਗੇ ਜਿਵੇਂ ਮਿਲ ਰਹੇ ਨੇ। ਇਹ ਇਹ ਸੈਂਟਰ ਦੇ ਮੁਤਾਬਕ ਹੀ ਕੋਟੇ ਮਿਲਣਗੇ, ਜਿਵੇਂ ਸੈਂਟਰ ਵਿੱਚ ਸਤਾਈ ਪਰਸੈਂਟ ਕੋਟਾ ਹੈ, ਤੇ ਬਾਕੀ ਉਹਨਾਂ ਨੇ ਸ਼ੋਅ ਕਰ ਦਿੱਤੇ ਉੱਪਰ ਕਿੰਨਾ ਕੋਟਾ ਇਹਨਾਂ ਦਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਦਾ ਜਿਹੜਾ ਮੁੱਢਲਾ ਪੇ ਸਕੇਲ ਆ ਜਿਹੜਾ, ਉਹ ਹੈਗਾ ਗਾ ਪੰਤਾਲੀ ਹਜ਼ਾਰ ਦੋ ਸੌ ਸੱਠ ਰੁਪਏ ਪ੍ਰਤੀ ਮਹੀਨਾ, ਇਹ ਉੱਕਾ ਪੁੱਕਾ ਹੀ ਮਿਲੇਗਾ। ਤੇ ਇਸ ਦੀ ਜਿਹੜੀ ਸਟਾਰਟਿੰਗ ਆ ਉਹ ਸੱਤ ਅੱਠ ਤੋਂ ਹੋ ਜਾਵੇਗੀ। ਤੇ ਫੀਸ ਹੈ ਜਿਹੜੀ ਜਨਰਲ ਦੀ, ਉਹ ਹੈਗੀ ਆ ਹਜ਼ਾਰ ਰੁਪਿਆ ਤੇ ਐਸ ਸੀ ਦੀ ਹੈਗੀ ਆ ਪੰਜ ਸੌ ਰੁਪਿਆ। ਤੇ ਬਾਕੀ ਜਿਹੜਾ ਹੈਗਾ ਹਾਂ, ਤੁਸੀਂ ਵੈਬਸਾਈਟ ਤੇ ਜਾ ਕੇ ਹੋਰ ਡਿਟੇਲ ਨਾਲ ਪੜ੍ਹ ਸਕਦੇ ਹੋ, ਵੀਡੀਓ ਵੱਡੀ ਹੋ ਰਹੀ ਸੀ। ਤੇ ਇਹਦੀ ਚੋਣ ਆ ਜਿਹੜੀ, ਉਹ ਚੋਣ ਲਈ ਮੈਰਿਟ ਸੂਚੀ ਆਬਜੈਕਟਿਵ ਟਾਈਪ ਟੈਸਟ ਵਿੱਚ ਪ੍ਰਾਪਤ ਕੀਤੇ ਕੁੱਲ ਅੰਕਾਂ ਦੇ ਆਧਾਰ ਤੇ ਤਿਆਰ ਕੀਤੀ ਜਾਵੇਗੀ। ਡੇਢ ਸੌ ਅੰਕਾਂ ਦਾ ਇੱਕ ਆਬਜੈਕਟਿਵ ਟਾਈਪ ਟੈਸਟ ਲਿਆ ਜਾਵੇਗਾ। ਟੈਸਟ ਦੀ ਯੋਗਤਾ ਅੰਕ ਸਾਰੇ ਉਮੀਦਵਾਰਾਂ ਲਈ ਚਾਲੀ ਪਰਸੈਂਟ ਹੋਣਗੇ। ਕੋਈ ਵੀ ਇੰਟਰਵਿਊ ਨਹੀਂ ਹੋਵੇਗੀ। ਘੱਟੋ ਘੱਟ ਚਾਲੀ ਪਰਸੈਂਟ ਹਰ ਇੱਕ ਕੈਂਡੀਡੇਟ ਨੇ ਲੈਣੇ ਆ ਜਿਨ੍ਹਾਂ ਨੇ ਮੈਰਿਟ ਵਿੱਚ ਆਉਣਾ ਗਾ। ਚਾਲੀ ਪਰਸੈਂਟ ਤੋਂ ਥੱਲੇ ਵਾਲੇ ਨੂੰ ਮੈਰਿਟ ਵਿੱਚ ਨਹੀਂ ਵਿਚਾਰਿਆ ਜਾਵੇਗਾ, ਠੀਕ ਹੈ ਜੀ। ਤੇ ਬਾਕੀ ਇਹ 'ਚ ਹੋਰ ਉਮਰ ਹੱਦ ਕੀ ਹੈ, ਸਾਰਾ ਕੁਛ ਉਹ ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ ਵੈਬਸਾਈਟ ਤੇ ਜਾ ਕੇ। ਲਓ ਜੀ, ਇਹ ਸੀਗੀਆਂ ਜੋ ਅੱਜ ਹੀ ਇਸ਼ਤਿਹਾਰ ਜਾਰੀ ਹੋਇਆ ਹੈ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ। ਚੰਡੀਗੜ੍ਹ ਦੀਆਂ ਹੈਗੀਆਂ ਨੇ ਇਹ, ਚੰਡੀਗੜ੍ਹ ਵਿੱਚ ਹੀ ਹੋਵੇਗਾ ਸਾਰਾ ਕੁਛ। ਤਾਂ ਇਹ ਕਰੋ ਅਪਲਾਈ ਜੀ। ਧੰਨਵਾਦ ਜੀ।